ਮੈਂ ਸਰਵਜਨਿਕ ਪੰਦੇਰ ਕਿਸਾਨ ਮਜ਼ਦੂਰ ਸਿਰਕਮਟੀ ਪੰਜਾਬ ਤੋਂ ਕੱਲ ਜਥੇਬੰਦੀ ਨੇ ਹੰਗਾਮੀ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਵੀ ਭਗਵੰਤ ਮਾਨ ਤੇ ਕੇਂਦਰ ਦੀ ਸਰਕਾਰ ਕਾਰਪੋਰੇਟ ਦੀਆਂ ਨੀਤੀਆਂ ਲਾਗੂ ਕਰਨ ਵਾਸਤੇ ਜਿਵੇਂ ਪੰਜਾਬ ਦੇ ਅੰਦਰ ਪੁਲਿਸ ਰਾਜ ਦੀ ਸਥਾਪਨਾ ਕੀਤੀ ਗਈ ਆ ਔਰ ਉਸ ਦੇ ਜ਼ਬਰ ਦੇ ਨਾਲ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਹਕੂਕਾਂ ਨੂੰ ਕੋਲਸਾ ਆਪਣੇ ਪੈਰਾਂ ਦੇ ਬੂਟਾਂ ਥੱਲੇ ਕੁਚਲ ਕੇ ਲਟਾੜ ਕੇ ਜੋ ਭਾਰਤ ਮਾਲਾ ਯੋਜਨਾ ਤਹਿਤ ਜੰਮੂ ਕਟੜਾ ਐਕਸਪ੍ਰੈਸ ਵੇ ਆ ਜਾਂ ਉਨਾ ਅੰਮ੍ਰitsar ਐਕਸਪ੍ਰੈਸ ਵੇ ਆ ਉਹਦੀਆਂ ਜ਼ਮੀਨਾਂ ਤੇ ਕਿਸਾਨਾਂ ਨੂੰ ਮਾਅਬਜ਼ਾ ਦਿੱਤੇ ਬਿਗਾਰ ਕਬਜ਼ਾ ਕਰ ਰਹੀ ਆ ਇਹ ਪੂਰੇ ਪੰਜਾਬ ਦੀ ਗੱਲ ਆ ਤਰਨਤਾਰ ਹੋਵੇ ਅੰਮ੍ਰਿਤਸਰ ਹੋਵੇ ਤੁਸੀਂ ਗੁਰਦਾਸਪੁਰ ਦੇ ਵਿੱਚ ਤਾਂ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੇ ਪੰਜਾਬੀਆਂ ਨੇ ਤਸਵੀਰਾਂ ਵੇਖੀਆਂ ਹੋਣਗੀਆਂ ਇੱਕ 80 ਸਾਲ ਦੀ ਮਾਂ ਨੂੰ ਜਿਵੇਂ ਪੁਲਿਸ ਜ਼ਬਰ ਢਾ ਕੇ ਔਰਤਾਂ ਦੇ ਕੱਪੜੇ ਵਾੜ ਕੇ ਜਿਵੇਂ ਜਬਰੀ ਬੱਸਾਂ ਚ ਲੱਤ ਕੇ ਠਾਣੇ ਚ ਲੈ ਕੇ ਜਾ ਰਹੇ ਆ ਜਿਵੇਂ ਬਜ਼ੁਰਗਾਂ ਦੀਆਂ ਪੱਗਾਂ ਲਾਈਆਂ ਜਾ ਰੀਆਂ ਉਹਨਾਂ ਨੂੰ ਵਾਲਾਂ ਤੋਂ ਕਿ ਸਿੱਕਿਆ ਜਾ ਰਿਆ ਲੱਤਾਂ ਤੋਂ ਫੜ ਕੇ ਜਿਵੇਂ ਉਹਨਾਂ ਨੂੰ ਚੱਕ ਕੇ ਖੜਿਆ ਜਾ ਰਿਆ ਤਸਵੀਰਾਂ ਦੇਖੀਆਂ ਹੋਣੀਆਂ ਪੁਲਿਸ ਰਾਜ ਕੱਲਾ ਇੱਥੇ ਹੀ ਨਹੀਂ ਰੁਕਿਆ ਹੈਗਾ ਪੁਲਿਸ ਰਾਜ ਜਦੋਂ ਜਸਾਨਾ ਦੀ ਚੰਡੀਗੜ੍ਹ ਮੀਟਿੰਗ ਸੀ ਤੇ ਮੁਖਬਰੀ ਕਹਿੰਦਾ ਜਾਓ ਪਹਿਲੇ ਵੀ ਮਸਲੇ ਰੱਦ ਉਦੋਂ ਤੋਂ ਸ਼ੁਰੂ ਹੋ ਗਿਆ ਸੀ ਤੁਸੀਂ ਚਮਤਾ ਸਕੂਲ ਦਾ ਮਸਲਾ ਦੇਖਿਆ ਹੋਣਾ ਜਿਵੇਂ ਜ਼ਬਰ ਉੱਥੇ ਹੋਇਆ ਹੈਗਾ ਇਹ ਤੋਂ ਬਾਅਦ ਲੁਧਿਆਣੇ 'ਚ ਫੈਕਟਰੀ ਲੱਗਦੀ ਆ ਉਚਾਨਾ ਪਿੰਡ ਦੇ ਵਿੱਚ ਜ਼ਬਰ ਤੁਸੀਂ ਬੜੇ ਝਾਨਨਾ ਸਾਰਾ ਕੁਝ ਦੇਖਿਆ ਹੋਣਾ ਵਾ ਤਾਂ ਜਿਵੇਂ ਗੈਸ ਪੈਪ ਨਿਕਲਦੀ ਆ ਉਹਦੇ ਉੱਤੇ ਜਿਵੇਂ ਜ਼ਬਰ ਪੰਜਾਬ ਦੇ ਅੰਦਰ ਹੋ ਰਿਹਾ ਕਿਸਾਨਾਂ ਮਜ਼ਦੂਰਾਂ ਤੇ ਉਹ ਵੀ ਤੁਸੀਂ ਦੇਖਿਆ ਨਾ ਕਿ ਸਾਰਾ ਕੁਝ ਪੁਲਿਸ ਰਾਜ ਦੀ ਸਥਾਪਤੀ ਲਈ ਹੋ ਰਿਹਾ ਹੈ ਕਾਬਾ ਔਰ ਇਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਜਥੇਬੰਦੀ ਦੇ ਫੈਸਲਾ ਦਾ ਚੁੱਕਿਆ ਹੋਇਆ ਮਜਬੂਰੀ ਚ ਕਰਨਾ ਪੈ ਗਿਆ ਕਿ ਅਸੀਂ ਇਸ ਪੁਲਿਸ ਰਾਜ ਦੇ ਘੋੜੇ ਨੂੰ ਹੁਣ ਥੰਮਣਾ ਹੈਗਾ ਕਾਬਾ ਪੰਜਾਬੀਓ ਇਹਦੇ ਬਾਹਰ ਗੁਜ਼ਾਰਾ ਨਹੀਂ ਹੈਗਾ ਇਸ ਕਰਕੇ 7 ਮਈ ਨੂੰ 12 ਵਜੇ ਦੇਵੀ ਦਾਸਪੁਰਾ ਚ ਰੇਲਪ੍ਰਿਆ ਜਾਮ ਕਰਾਂਗੇ ਹਜੇ ਇੱਕ ਪੁਆਇੰਟ ਇਸ ਕਰਕੇ ਖੋਲਿਆ ਆਪ ਵੀ ਪੂਰਾ ਪੰਜਾਬ ਜਾਣਨਾ ਕਰੀਏ ਮਾਲਵੇ ਚ ਜੇ ਸਰਕਾਰ ਨਾ ਮੰਨੀ ਤੇ ਅਗਲੇ ਪੁਆਇੰਟ ਖੋਲ੍ਹਾਂਗੇ ਔਰ ਜਦੋਂ ਅਸੀਂ ਆਪ ਦੀ ਲੱਖੀ ਜਾਤੀ ਪੱਗ ਨੂੰ ਬਚਾਉਣ ਵਾਸਤੇ ਰੇਲਾ ਤੇ ਜਾ ਰਹੇ ਆਂ ਭਗਵੰਤ ਮਾਨ ਇੱਕ ਪਰਸੈਪਸ਼ਨ ਬਣਾਊਗਾ ਸਾਡੇ ਖਿਲਾਫ ਕਾਰਪੋਰੇਟ ਦਾ মিডিਆ ਦਾ ਸਾਥ ਦਊਗਾ ਵੀ ਇਹ ਆਮ ਲੋਕਾਂ ਨੂੰ ਤੰਗ ਕਰਦੇ ਹੈਗੇ ਆ ਅਸੀਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੇ ਆਮ ਜਨਤਾ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਜੇ ਸਾਨੂੰ ਕੁੱਟ ਕੇ ਸਾਡੀਆਂ ਮਾਮਾ ਭੈਣਾਂ ਨੂੰ ਕੁੱਟ ਕੇ ਕਰੋਨਾ ਦੀਆਂ ਜ਼ਮੀਨਾਂ ਕੌਡੀਆਂ ਦੇ ਪਾਲ ਲੈ ਕੇ ਜਾ ਰਹੇ ਅੱਜ ਕੱਲ ਸਾਡੀ ਖੇਤੀ ਮੰਡੀ ਇਸ ਪੁਲਿਸ ਦੇ ਜ਼ੋਰ ਨਾਲ ਤੋੜ ਕੇ ਸਾਡੇ ਹੱਥੋਂ ਲੈ ਜਾਣਗੇ ਇਹ ਦੁਕਾਂ ਕਰਚੇ ਤੇ ਕੁਰਕੀਆਂ ਗ੍ਰਿਫਤਾਰੀਆਂ ਵੀ ਇਹ ਪੁਲਿਸ ਦੇ ਡਾਂਗ ਦੇ ਜ਼ੋਰ ਨਾਲ ਕਰ ਲੈਣਗੇ ਇਹ ਪੁਲਸ ਦੀ ਡਾਂਗ ਦੀ ਜ਼ੋਰ ਨਾਲ ਸਾਡਾ ਪਾਣੀ ਪੋਲੂਟਡ ਕਰ ਲੈਣੀਆਂ ਫੈਕਟਰੀਆਂ ਵੀ ਟੱਕੇ ਨਾਲ ਲਾ ਜਾਣਗੇ ਆਹ ਰੌਣ ਵਾਲੇ ਸਭ ਜਿਵੇਂ ਜ਼ਮੀਨਾਂ ਤੇ ਕਾਰਪੋਰੇਟ ਕਬਜ਼ਾ ਕਰਨਾ ਚਾਹੁੰਦਾ ਉਹ ਵੀ ਕਰ ਲੈਣਗੇ ਆਨਲਾਈਨ ਵਪਾਰ ਰਹੀ ਦੁਕਾਨਦਾਰੀ ਦਾ ਪ੍ਰਚੂਨ ਖੇਤਰ ਆ ਉਹਦੇ ਤੇ ਹੁਣ ਕਬਜ਼ਾ ਕਰਨਾ ਚਾਹੁੰਦੇ ਆ ਉਹ ਵੀ ਸਮਝੜਿਆ ਸਈ ਲੋਗ ਗਦਾਮ ਵੀ ਉਹ ਲਾ ਰਹੇ ਨੇ ਤਾਂ ਕਿੰਨਾ ਚਿਰ ਬਰਦਾਸ਼ ਕਰਾਂਗੇ ਇੱਕ ਨਾ ਇੱਕ ਦਿਨ ਤੇ ਫੈਸਲਾ ਸਾਨੂੰ ਕਰਨਾ ਪੈਣਾ ਅਸੀਂ ਨਹੀਂ ਚਾਹੁੰਦੇ ਰੇਲਾਂ ਜਾਮ ਹੋਣ ਜੇ ਪੰਜਾਬ ਦੇ ਮੁੱਖ ਮੰਤਰੀ ਚ ਮਾੜੀ-ਮੋਟੀ ਵੀ ਕੋਈ ਲੋਕਾਂ ਪ੍ਰਤੀ ਜਵਾਬ ਦੇ ਹੀ ਬਚੀਆ ਤੇ ਮਸਲਿਆਂ ਦਾ ਹੱਲ ਕਰ ਲਵੇ ਅਰ ਵੱਧ ਤੋਂ ਵੱਧ ਅਸੀਂ ਲੋਕਾਂ ਨੂੰ ਇਸ ਕੁਲਸ ਰਾਜ ਦੀ ਸਮਾਪਤੀ ਕਰਨ ਲਈ ਇਸ ਮੋਰਚੇ ਵਿੱਚ ਸ਼ਾਮਲ ਹੋਣ ਦੀ ਅਪੀਲ ਕਰਦੇ ਆਂ ਧੰਨਵਾਦ